ਸਾਧ ਸੰਗਤ ਹਰਿਆਣੇ ਵੱਲੋਂ ਜੋ ਚੁਣੇ ਹੋਏ ਮੈਂਬਰ ਸਨ ਅਤੇ ਨਾਮਜ਼ਦ ਮੈਂਬਰ 949 ਦੇ ਹਾਊਸ ਵੱਲੋਂ ਅੱਜ ਬਹੁ ਸੰਮਤੀ ਦੇ ਨਾਲ ਮੁੱਖ ਸੇਵਾਦਾਰ ਗੁਰੂ ਘਰਾਂ ਦਾ ਚੁਣਿਆ ਗਿਆ ਹਾਂ। ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜਿੱਥੇ ਸੰਗਤ ਦਾ ਧੰਨਵਾਦ ਕਰਦਾ ਹਾਂ, ਉੱਥੇ ਆਪਣੇ ਸਾਰੇ ਮੈਂਬਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਹਾਂ ਕਿ ਤੁਸਾਂ ਮੈਨੂੰ ਨਹੀਂ ਚੁਣਿਆ, ਮੇਰੇ 22 ਸਾਲ ਦੇ ਸੰਘਰਸ਼ ਨੂੰ ਚੁਣਿਆ। ਮੈਂ ਤੇ ਇੱਕ ਮਾਮੂਲੀ ਜਿਹਾ ਇਨਸਾਨ ਹਾਂ ਤੇ ਮਾਮੂਲੀ ਜਿਹੇ ਇਨਸਾਨ ਨੂੰ ਹਰਿਆਣੇ ਦਾ ਮੁੱਖ ਸੇਵਾਦਾਰ ਚੁਣਨਾ, ਇੱਥੇ ਅਰਬਾਂ ਖਰਬਾਂ ਗੁਰਸਿੱਖ ਬੈਠੇ ਨੇ, ਪਰ ਮੈਂ ਇੱਕ ਗਰੀਬ ਜਿਹਾ ਕਿਸਾਨ ਅੱਜ ਚੁਣਿਆ ਤੇ ਮੈਂ ਸਮਝਦਾ ਹਾਂ ਇਹ ਸੰਗਤ ਨੇ ਪਹਿਲੋਂ ਸੰਘਰਸ਼ ਨੂੰ ਸਲਾਮ ਕੀਤਾ ਤੇ ਅੱਜ ਉਸੇ ਸੰਘਰਸ਼ ਨੂੰ ਸਾਡੇ ਮੈਂਬਰ ਸਾਹਿਬਾਨਾਂ ਨੇ ਸਲਾਮ ਕੀਤਾ ਹੈ। ਉਹਨਾਂ ਦੀਆਂ ਦਿਲਾਂ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ।
झींडा साहब, जो वॉकआउट करके गए सदस्य, वो आरोप भी लगा रहे हैं कि
ਉਹਨਾਂ ਕਿਹਾ ਇਲੈਕਸ਼ਨ ਨਹੀਂ ਕਰਵਾਇਆ ਗਿਆ, ਧੱਕਾ ਕੀਤਾ ਗਿਆ।
ਧੱਕਾ ਕੀਤਾ ਗਿਆ ਸਾਡੇ ਨਾਲ।
ਇਸ ਤਰ੍ਹਾਂ ਜੀ ਇਹ ਗੁਰੂ ਘਰ ਦੀ ਪ੍ਰਬੰਧ ਦਾ, ਗੁਰੂ ਘਰ ਦੀ ਸੇਵਾ ਦਾ ਸੇਵਾਦਾਰ ਚੁਣੇ ਜਾਣੇ ਸਨ। ਮੈਂ ਉਹਨਾਂ ਪ੍ਰਤੀ ਕੁਝ ਨਹੀਂ ਕਹਾਂਗਾ। ਜਦੋਂ ਦਾ ਉਹ ਮੋਰਚਾ ਬਣਿਆ ਹੈ, ਜੋ ਕੁਝ ਉਹ ਬੋਲਦੇ ਰਹੇ ਨੇ ਉਹ ਵੀ ਸੰਗਤ ਦੇ ਸਾਹਮਣੇ ਹੈ। ਜੋ ਕੁਝ ਅੱਜ ਉਹ ਗੁਰੂ ਘਰ ਦੇ ਵਿੱਚ ਮਾੜੇ ਬਚਨ ਬੋਲ ਕੇ ਗਏ ਨੇ, ਉਹ ਵੀ ਸੰਗਤ ਦੇ ਸਾਹਮਣੇ ਨੇ। ਮੈਂ ਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਅੱਗੇ ਅਰਦਾਸ ਕਰਾਂਗਾ, ਹੇ ਪ੍ਰਮਾਤਮਾ, ਉਹਨਾਂ ਨੂੰ ਸੁਮੱਤ ਬਖਸ਼ੇ। ਕੀ ਲਾਲਚ ਪਿਆ ਹੈ ਉਹਨਾਂ ਨੂੰ ਇੰਨਾ? ਕਰਨੀ ਗੁਰੂ ਘਰ ਦੀ ਸੇਵਾ ਹੈ। ਅੰਦਰ ਵੀ ਉਹਨਾਂ ਦੇ ਹੱਥ ਜੋੜਦਾ ਰਿਹਾ ਵਾਂ, ਪ੍ਰੈਸ ਰਾਹੀਂ ਹੁਣ ਵੀ ਹੱਥ ਜੋੜਾਂਗਾ। ਅੱਜ ਤੋਂ ਪਹਿਲੋਂ ਵੀ ਬੇਨਤੀਆਂ ਕਰਦਾ ਰਿਹਾ, ਆਓ ਭਰਾਵੋ, ਇੱਕ ਦੁਨੀਆ ਦੇ ਵਿੱਚ ਰਿਕਾਰਡ ਕਾਇਮ ਕਰੀਏ, ਚੁਣੀ ਹੋਈ ਹਰਿਆਣੇ ਦੀ ਪਹਿਲੀ ਕਮੇਟੀ ਸੰਗਤ ਦੁਆਰਾ ਸਰਬਸੰਮਤੀ ਨਾਲ ਬਣ ਜਾਏ। ਕੋਈ ਗੱਲ ਨਹੀਂ, ਜੇ ਮੈਨੂੰ ਕਹੋਗੇ ਮੈਂ ਪ੍ਰਧਾਨ ਪਦ ਵੀ ਛੱਡਣ ਨੂੰ ਤਿਆਰ ਹਾਂ, ਪਰ ਉਹ ਕਿਸੇ ਗੱਲ ਤੇ
वो कह रहे कोर्ट में जाएंगे।
ਮੈਂ ਕਹਿ ਰਿਹਾ ਜੀ, ਆਪਾਂ ਉਹਨਾਂ ਦੀ ਗੱਲ ਨਾ ਹੀ ਛੇੜੀਏ। ਉਹ ਜੋ ਕੁਝ ਕਰਨਗੇ ਦੁਨੀਆ ਦੇ ਸਾਹਮਣੇ ਦੁਨੀਆ ਵੇਖ ਲਏਗੀ, ਆਪਾਂ ਉਹਨਾਂ ਪਾਸੇ ਨਹੀਂ ਜਾਣਾ।
ਦੇਖੋ।
ਮੈਂ ਜੋ ਆਪਣੀ ਭਾਵਨਾ ਹੈ ਮੇਰੀ, ਮੈਂ ਗੁਰੂ ਮਹਾਰਾਜ ਦੇ ਇਸ ਹਜ਼ੂਰੀ ਖਲੋ ਕੇ ਪ੍ਰੈਸ ਦੇ ਸਾਹਮਣੇ ਇਹ ਪ੍ਰਣ ਕਰਦਾ ਹਾਂ ਕਿ ਗੁਰੂ ਘਰ ਤੇ, ਗੁਰੂ ਦੀਆਂ ਗੋਲਕਾਂ ਤੇ, ਗੁਰੂ ਘਰ ਦੇ ਅਸਰ ਨਾ ਪਏ ਜ਼ਿਆਦਾ, ਨਾ ਗੁਰੂ ਘਰ ਦੀ ਗੱਡੀ ਵਰਤਾਂਗਾ, ਨਾ ਉਹਦਾ ਤੇਲ ਵਰਤਾਂਗਾ, ਨਾ ਗੁਰੂ ਘਰ ਚੋਂ ਡਰਾਈਵਰ ਲਾਂਗਾ।
5 ਸਾਲ ਪ੍ਰਧਾਨ ਰਹਾ, 2.5 ਸਾਲ ਰਹਾ, ਜਿੰਨਾ ਟਾਈਮ ਹੀ ਰਹਾ, ਕਦੀ ਵੀ ਤੁਸੀਂ ਮੈਨੂੰ ਆਪਣੀ ਗੱਡੀ, ਭਾਵੇਂ ਮੇਰੀ ਛੋਟੀ ਜੀ ਗੱਡੀ ਹੈ, ਉਹਦੇ 'ਚ ਬੈਠਾ ਮਿਲਾਂਗਾ। ਕਿਤੇ ਗੁਰੂ ਘਰ ਦੀ ਗੱਡੀ 'ਚ ਮੈਨੂੰ ਤੁਸੀਂ ਨਹੀਂ ਦੇਖੋਗੇ।
ਉਹਨਾਂ ਦੇ ਪਿੱਛੇ ਕੌਣ ਹੈ, ਝੀਂਡਾ ਸਾਹਿਬ? ਜਿਹੜੇ ਦੂਜਾ ਗਰੁੱਪ ਪਿੱਛੇ ਕੌਣ ਹੈ? ਉਹਨਾਂ ਦੇ ਪਿੱਛੇ ਕੌਣ ਨੇ?
ਹਾਂਜੀ?
ਉਹਨਾਂ ਦੇ ਪਿੱਛੇ ਕੌਣ ਹੈ?
ਮੈਂ ਕਿਹਾ ਜੀ, ਆਪਾਂ ਗੁਰਸਿੱਖ ਹਾਂ। ਇਹ ਗੁਰੂ ਘਰਾਂ ਦੇ ਪ੍ਰਬੰਧ ਦਾ, ਗੁਰੂ ਘਰਾਂ ਦੀ ਸੇਵਾ ਦਾ ਇਲੈਕਸ਼ਨ ਹੈ। ਉਹ ਵੀ ਸਿੱਖ ਨੇ, ਅਸੀਂ ਵੀ ਗੁਰਸਿੱਖ ਹਾਂ। ਉਹ ਵੀ ਅੰਮ੍ਰਿਤਧਾਰੀ ਨੇ, ਅਸੀਂ ਵੀ ਅੰਮ੍ਰਿਤਧਾਰੀ ਹਾਂ। ਗੁਰੂ ਘਰ ਦੇ ਵਿੱਚ ਖਲੋ ਕੇ ਆਪਾਂ ਕਿਸੇ ਨੂੰ ਕਿਉਂ ਮਾੜਾ ਚੰਗਾ
चुनावी नारे आपने।